ਹਾਂਜੀ, ਅਸੀਂ ਹੁਣ ਇੱਥੋਂ ਪੀਵਾਂਗੇ ਨਿੰਬੂ ਪਾਣੀ ਤੇ ਮੈਂ ਪੀਣਾ ਨਹੀਂ, ਮੈਂ ਕਿਹਾ ਪੀਓ ਤੁਸੀਂ ਵੀ। ਬਹਾਨੇ ਨਾਲ ਬੰਦਾ ਪੀ ਲੈਂਦਾ ਵਾ। ਇੱਕ ਜਣਾ ਪੀਵੇ ਤੇ ਦੂਜਾ ਪੀ ਲੈਂਦਾ ਵਾ। ਭਾਵੇਂ ਜੀ ਕਰੇ ਨਾ ਕਰੇ, ਪੀਣਾ ਪੈਂਦਾ। ਇੱਧਰ ਨਾਲ ਗੋਲ ਗੱਪਿਆਂ ਦੀ ਰੇਹੜੀ ਆ, ਸਾਹਮਣੇ ਉਹ ਲੱਗੀ ਆ ਆਈਸਕ੍ਰੀਮ।
ਕੀ ਹਾਲ ਆ ਹਰਗੁਣ? ਠੀਕ ਹੋ ਹਰਗੁਣ?
ਉਹ ਕੀ ਹਾਲ ਈ?
ਠੀਕ ਠਾਕ।
ਵਧੀਆ ਸੀਗਾ।
ਠੀਕ ਠਾਕ।
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਕਰਨ ਡਿਆ ਵਾਂ?
ਮੈਂ ਅਸਲ 'ਚ ਆਇਆ ਸੀ, ਤੁਹਾਨੂੰ ਮਿਲਣ ਆਇਆ ਸੀ।
ਹੂੰ।
ਫਿਰ ਨਾ ਗੱਡੀ ਦੇ ਘਟਾ ਬੜਾ ਸੀ ਤੇ ਮੈਂ ਕਿਹਾ ਚਲ ਇਦਾਂ ਕਰਦਾ, ਮੈਂ ਇਹਨਾਂ ਨੂੰ ਕਹਿੰਦਾ ਪਾਣੀ ਮਾਰ ਦਿਓ ਤੇ ਮਾੜੀ ਜਿਹੀ ਸਾਫ਼ ਕਰ ਦਿਓ ਗੱਡੀ।
ਮੇਰਾ
ਨਹੀਂ, ਪਹਿਲਾਂ ਉਹ ਲੰਘ ਗਿਆ ਉੱਥੇ ਤੱਕ, ਮੈਂ ਵੇਖਿਆ, ਮੈਂ ਗੱਡੀ ਤੇ ਉਹੀ ਲੱਗੀ ਹੈ ਅੱਠ ਇੱਕੀ ਵਾਲਾ ਨੰਬਰ।
ਵੀਰ ਮੇਰਾ ਮੈਨੂੰ ਮਿਲ ਗਿਆ ਈ।
ਚੰਗਾ ਇੰਨੀ ਮੌਤਾਂ ਨਾ ਇਹ ਤੋਂ ਸਾਫ਼ ਕਰਾ ਕੇ ਨਾ ਗੱਡੀ ਫਿਰ ਮਿਲ ਜਾਣਾ ਸੀਗਾ ਤੁਹਾਨੂੰ।
ਅੱਛਾ ਅੱਛਾ, ਠੀਕ।
ਕਿੱਦਾਂ ਕੰਮ ਕਿੰਨਾ ਕੁ ਰਹਿ ਗਿਆ ਜੀ?
ਹੋਰ ਕੀ ਹਾਲ ਹੈ? ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਹਾਂਜੀ, ਸਵੇਰ ਦੇ ਆਏ ਇੱਥੇ ਨਵੇਂ ਘਰ ਵੇਖੇ ਆਣ ਕੇ।
ਸਹੀ ਗੱਲ।
ਬਿਜਲੀ ਦਾ ਕੰਮ ਚੱਲਣ ਡਿਆ, ਕੰਪਲੀਟ ਹੋ ਹੀ ਜਾਣਾ ਅੱਜ ਲੱਗਦਾ। ਦੇਖੋ ਕੀ ਕਰਦੇ ਕੀ ਨਹੀਂ।
ਪੱਖੇ ਵੀ ਲੱਗ ਗਏ ਆ, ਲਾਈਟਾਂ ਵੀ ਲੱਗ ਗਈਆਂ।
ਮੈਂ ਟਿਊਬਾਂ ਸ਼ੂਬਾਂ ਲਾਤੀਆਂ ਵੀਰਾਂ ਨੇ, ਵੇਖੋ ਸਾਡੇ ਆਉਂਦਿਆਂ ਨੂੰ। ਤੇ ਬਾਕੀ ਤੁਹਾਨੂੰ ਦਿਖਾਲਦੇ ਹਾਂ ਠਹਿਰ ਕੇ। ਦੇਖੋ ਸਾਰਾ ਕੰਮ ਹੋ ਗਿਆ ਉੱਪਰ ਵੀ, ਆ ਪੌੜੀ ਪਲਸਤਰ ਕਰਤੀ, ਉਹ ਵੇਖੋ ਲੱਭਣ ਨਹੀਂ ਕਾਲਾ ਤੁਹਾਨੂੰ ਐ ਪੌੜੀ ਪਲਸਤਰ ਕਰਤੀ, ਬਹੁਤ ਵਧੀਆ ਪੌੜੀ ਪਲਸਤਰ ਕੀਤੀ ਆ।
ਉਹ ਕੀ ਹਾਲ ਈ?
ਠੀਕ ਠਾਕ।
ਵਧੀਆ ਸੀਗਾ।
ਠੀਕ ਠਾਕ।
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਕਰਨ ਡਿਆ ਵਾਂ?
ਮੈਂ ਅਸਲ 'ਚ ਆਇਆ ਸੀ, ਤੁਹਾਨੂੰ ਮਿਲਣ ਆਇਆ ਸੀ।
ਹੂੰ।
ਫਿਰ ਨਾ ਗੱਡੀ ਦੇ ਘਟਾ ਬੜਾ ਸੀ ਤੇ ਮੈਂ ਕਿਹਾ ਚਲ ਇਦਾਂ ਕਰਦਾ, ਮੈਂ ਇਹਨਾਂ ਨੂੰ ਕਹਿੰਦਾ ਪਾਣੀ ਮਾਰ ਦਿਓ ਤੇ ਮਾੜੀ ਜਿਹੀ ਸਾਫ਼ ਕਰ ਦਿਓ ਗੱਡੀ।
ਮੇਰਾ
ਨਹੀਂ, ਪਹਿਲਾਂ ਉਹ ਲੰਘ ਗਿਆ ਉੱਥੇ ਤੱਕ, ਮੈਂ ਵੇਖਿਆ, ਮੈਂ ਗੱਡੀ ਤੇ ਉਹੀ ਲੱਗੀ ਹੈ ਅੱਠ ਇੱਕੀ ਵਾਲਾ ਨੰਬਰ।
ਵੀਰ ਮੇਰਾ ਮੈਨੂੰ ਮਿਲ ਗਿਆ ਈ।
ਚੰਗਾ ਇੰਨੀ ਮੌਤਾਂ ਨਾ ਇਹ ਤੋਂ ਸਾਫ਼ ਕਰਾ ਕੇ ਨਾ ਗੱਡੀ ਫਿਰ ਮਿਲ ਜਾਣਾ ਸੀਗਾ ਤੁਹਾਨੂੰ।
ਅੱਛਾ ਅੱਛਾ, ਠੀਕ।
ਕਿੱਦਾਂ ਕੰਮ ਕਿੰਨਾ ਕੁ ਰਹਿ ਗਿਆ ਜੀ?
ਹੋਰ ਕੀ ਹਾਲ ਹੈ? ਕੰਮ ਅਜੇ ਹੈ ਹੀ ਆ, ਮੁੱਕ ਗਿਆ
ਆ ਕੱਢ ਦੋਗਾ ਮਿਸਤਰੀ ਕਿ ਨਹੀਂ ਕੱਢਣੇ ਹਜੇ?
ਉਹ ਛੁੱਟੀ ਕਰੀ ਜਾਂਦੇ ਆ, ਇੱਕ ਇੱਕ ਦਿਨ ਆਉਣਾ, ਇੱਕ ਦਿਨ ਛੁੱਟੀ।
ਨਹੀਂ ਨਹੀਂ, ਤਾਰਾਂ ਤੂਰਾਂ ਵਾਲਾ ਕੰਮ ਹੋ ਗਿਆ ਕਿ ਨਹੀਂ?
ਬਸ ਅੱਜ ਖਤਮ ਹੋ ਜਾਣਾ ਉਹਦਾ ਵੀ।
ਨਹੀਂ, ਲਾਈਟਾਂ ਲੂਟਾਂ ਸਾਰੀਆਂ ਲਾਤੀਆਂ ਜਿਹੜੀਆਂ ਜਿਹੜੀਆਂ ਜਿਹੜੀਆਂ
ਆ ਵੀ ਲੈਂਦੇ, ਆ ਵੀ ਲੈਂਦੀ ਮਗਰ ਟੁੱਬਾ ਟੱਬਾ ਨਹੀਂ। ਲਓ ਬੰਦਾ ਮੰਗਾਇਆ ਸਪੈਸ਼ਲ, ਵੇਖ ਲਾ।
ਮੈਂ ਯਾਰ ਪਿੱਲਰ ਨੂੰ ਪਾਣੀ ਪੂਣੀ ਨਹੀਂ ਲਾਇਆ, ਹੋਰ ਹੀ ਤਰ੍ਹਾਂ ਦਾ ਯਾਰ ਕੁਛ ਹੀ ਆ।
ਇਹ ਪਾਣੀ ਇਹ ਸਭ ਇਹ ਜਿਹੜੇ ਨਵੇਂ ਤਾਜ਼ੇ ਕੀਤੇ ਉਹਨਾਂ ਨੂੰ ਵੀ ਪਾਣੀ ਲਾਉਣ ਡੇ ਵੇ, ਪੌੜੀ ਜਿਹੜੀ ਕੀਤੀ ਤਾਜ਼ੀ।
ਨਹੀਂ ਨਹੀਂ ਨਹੀਂ, ਆ ਆ ਚੱਲਾ ਫਿਰ ਵੀ ਆ ਚੰਗਾ ਪਾਣੀ ਪੂਣੀ ਲੱਗਾ ਯਾਰ। ਆਹ ਕਿਦਾਂ ਦਾ ਹੋ ਗਿਆ ਸੁੱਕ ਭਰੂਰਾ ਯਾਰ। ਪਾਣੀ ਭਰਦਾ ਪਾਣੀ ਤਾਂ ਹੀ ਤਾਂ ਹੀ ਭਰਦਾ ਜਾਂਦਾ ਕਿ ਪਾਣੀ ਨੀ ਨਾ ਲੱਗਾ ਚੰਗੀ ਤਰ੍ਹਾਂ।
ਚਲੋ ਕੋਈ ਨਹੀਂ। ਚਾਹ ਪੀ ਲਾ ਭਾਜੀ ਆਣ ਕੇ ਯਾਰ। ਹੂੰ ਹੂੰ
ਇਹ ਹੋ ਗਿਆ, ਉਹ ਮਗਰਲੇ ਕਮਰੇ 'ਚ ਪਾਣੀ ਘੱਟ ਲੱਗਾ ਹੋਇਆ।
ਉਹ ਲਾਈਟ ਲਵਾਤੀ ਇੱਕ, ਵੇਖ ਓਏ।
ਕਿਹੜੀ
ਉਹ ਵੇ ਪਰਾਂ ਉਧਰ
ਬਾਥਰੂਮ ਚ ਲਾ ਕੇ ਉਹ ਕਿਹੜੀ ਲਾਈ ਜੀ?
ਲੱਭੀ ਇੱਕ ਲਾਈਟ ਆ ਬਸ ਬਸ। ਲੈ ਵੀ ਦੀਪ ਆਇਆ ਸੀ ਗੱਡੀ ਧਵਾ ਕੇ, ਆਂਦਾ ਅੰਦਰ ਲਾ ਕੇ ਵੇਖਣੀ, ਆਂਦਾ ਅੰਦਰ ਲਾ ਕੇ ਵੇਖਣੀ ਆ, ਵੇਖਦੇ ਆ ਅੰਦਰ ਲੱਗਦੀ ਆ ਕਿ ਨਹੀਂ। ਉਹ ਗੇਟ ਵੱਡਾ ਹੋਣਾ ਉਹਦੇ ਚੱਕਰ 'ਚ।
ਗੇਟ ਖੋਲ ਦੇਣਾ ਸੀ
ਬੱਸ ਖੁੱਲਿਆ ਜਿੰਨਾ ਹੈ ਉਨਾ ਹੀ ਖੁੱਲਣਾ ਵਾ।
ਹੋਰ ਸਿੱਧੀ ਕਰ ਲਈਏ, ਰੁਕ ਜਾ।
ਉਧਰੋਂ ਐ ਨੂੰ ਲੈਣਾ, ਗੇਟ ਛੋਟਾ ਵਾ ਨਾ।
ਨਹੀਂ ਰੁਕ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਸਿੱਧੀ ਕਰ ਲਈ ਪੂਰੀ ਹੋ।
ਗੱਡੀ ਪੂਰੀ ਮੈਂ ਸਿੱਧੀ ਕਰਾਂਗੇ
ਗੱਡੀ ਭਾਵੇਂ ਫੇਰ ਗੰਦੀ ਕਰ
ਨਹੀਂ ਹੁੰਦੀ ਗੰਦੀ ਨਹੀਂ ਹੁੰਦੀ। ਅੱਗੇ ਜਿਹੜਾ ਨੂੰ ਫਿਰ ਇਹ ਇਹ ਇੱਕੋ ਜਿਹਾ ਕਰਾਉਣਾ ਪੈਣਾ ਬਾਅਦ ਵਿੱਚ।
ਲੱਗ ਜਾਣੀ ਮੇਰੇ ਹਿਸਾਬ ਨਾਲ। ਮੁੜ ਕੇ ਭਾਵੇਂ ਸਾਡੀ ਨਾ ਲੱਗਿਆ ਕਰੇ।
ਆਉਣ ਦੇ, ਆਉਣ ਦੇ। ਆ ਗਈ, ਆ ਗਈ ਬੱਸ ਕੇ, ਇਦਾਂ ਇਦਾਂ ਹੀ। ਆ ਗਈ, ਆ ਗਈ, ਆ ਗਈ,
ਅੱਗੇ ਉਹ ਰੇਹੜੀ ਜਿਹੀ ਰੱਖਣੀ।
ਆ ਗਈ, ਆ ਗਈ, ਆ ਗਈ। ਖੜ ਜਾ, ਖੜ ਜਾ, ਖੜ ਜਾ। ਆ ਗਈ, ਆ ਗਈ।
ਬਸ।
ਇੱਕ ਮਿੰਟ ਖੜ ਜਾ।
ਦੇਖੋ ਬਸ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਹੋਰ ਜਾਣ ਦੇ, ਹੋਰ, ਹੋਰ। ਬਸ ਬਸ ਬਸ।
ਪਰ ਇਹ ਕਿ ਗੇਟ ਨਹੀਂ,
ਮਾਸਾ ਰਾਹ ਵੀ ਰੱਖਣਾ ਨਾ ਆਪਾਂ ਪੈਦਲ ਚੜਨ ਨੂੰ, ਮਤਲਬ ਉਸ ਹਿਸਾਬ ਨਾਲ ਥੋੜਾ ਰਾਹ ਬਚਾਓ ਵੀ ਐ ਨੂੰ ਐ ਨੂੰ ਚੜਨ।
ਗੇਟ ਬੰਦ ਹੋਇਆ ਨਹੀਂ
ਗੇਟ ਨਾ ਬੰਦ ਹੋਵੇ, ਨਹੀਂ ਬੰਦ ਹੋਣਾ ਲੱਗਦਾ ਗੇਟ। ਇਹ ਤੇ ਇਹ ਤੇ ਪੈ ਗਈ ਕਹਾਣੀ ਬੜੀ ਤਗੜੀ।
ਵੇਖੋ ਬੜਾ ਬੈਗ ਜਾ ਭਲਾ।
ਵੱਡੀ ਚਾਹੀਦੀ
ਹਾਂਜੀ, ਨਹੀਂ ਗੱਲ ਬਣੀ ਦੀਪੂ।
ਇਹ ਘੱਟੋ ਘੱਟ ਚੌਦਾਂ ਫੁੱਟ ਇਹ
ਹਾਂ ਹਾਂ,
ਹੂੰ
ਥੋੜੀ ਜਿਹੀ ਗਾਂਹ ਹੋ ਜਾਂਦੀ ਨਾ ਹੋਰ।
ਨਹੀਂ ਹੋ ਜਾਣੀ। ਮੇਰੀ ਮੇਰੀ ਗੱਲ ਸੁਣੋ, ਇੱਕ ਹੋਰ ਸਕੀਮ ਲਾਉਂਦੇ ਆ, ਆਹ ਲਾਉਣੀ ਲਾਉਣੀ ਸਕੀਮ ਭਲਾ ਇੱਧਰ ਨੂੰ ਕਰੋ ਭਲਾ।
ਆ ਪੋਰਚ ਪੰਦਰਾਂ ਬਾਈ ਪੰਦਰਾਂ ਦੀ ਤੇ ਰੱਖੀ ਜੇ, ਹੋਰ ਕਮਰੇ ਬਹੁਤ ਛੋਟੇ ਹੋ ਜਾਂਦੇ ਫਿਰ ਇਸ ਤੋਂ ਬਿਹਤਰ। ਨਹੀਂ, ਆਹ ਚੀਜ਼ ਹੋ ਜਾਏ ਨਾ, ਇੱਧਰੋਂ ਆ ਚੁੱਕੀ ਜਾਵੇ ਫਿਰ ਸ਼ਾਇਦ ਸੂਤਰ ਆ ਜੇ। ਦੇਖ ਲਾ, ਨਹੀਂ ਆਉਣ ਡਈ ਗੱਡੀ। ਕੱਲ ਨੂੰ ਜੇ ਸੈਵਨ ਸੀਟਰ ਗੱਡੀ ਲਈ ਕਿੱਥੇ ਲੱਗਣੀ? ਚਲੋ ਕੋਈ ਬਾਹਰ ਲਾ ਛੱਡਾਂਗੇ ਫਿਰ।
ਤੇ ਸਾਡੀ ਨੀ ਨਾ ਲੱਗਣੀ, ਦੋ ਗੱਡੀਆਂ ਨਹੀਂ ਲੱਗਣੀਆਂ।
ਦੋ ਨਹੀਂ,
ਆ ਆ ਆ ਪਰਾਂ ਆ ਪਰਾਂ ਕਰੀ ਯਾਰ ਬਾਈ, ਪਰਾਂ ਕਰੀ ਮੈਨੂੰ।
ਚੱਲ ਦੇਖ ਹੀ ਲੈਂਦੇ ਹਾਂ ਸਮਾਨ ਦਾ ਰੱਖ ਕੇ ਸਿਸਟਮ। ਨਹੀਂ ਬਣਨੀ ਗੱਲ।
ਲੱਗਦਾ ਨਹੀਂ ਮੇਰੇ ਨਾਲ ਗੱਲ ਬਣੂਗੀ।
ਵੀਹ ਬਾਈ ਵੀਹ ਦੀ ਜਗ੍ਹਾ ਚਾਹੀਦੀ ਹੈ, ਲਾ ਲਿਆ ਮੈਂ ਹਿਸਾਬ ਹੁਣ।
ਜੇ ਇਹਨੇ ਆਇਆ ਕਰਨਾ ਫਿਰ ਤੇ ਇਹਦੀ ਬਾਹਰ ਲੱਗਿਆ ਕਰੂ ਗੱਡੀ।
ਜਗ੍ਹਾ ਗਾੜੀ ਚੱਲਦੇ ਨੇ ਇੰਨੀ ਕੀ ਬਸ ਕੰਧ ਨਾਲ ਇੰਨੀ ਕੁ ਰੱਖੀ।
ਲੱਗੀ ਹੋਈ ਟੇਪਰ ਜੀ ਹੈ ਨਾ, ਟੇਪਰ ਹੀ ਲੱਗਣੀ ਹੈ।
ਭਾਜੀ ਇਹ ਲੱਗਣੀ ਟੇਪਰ ਆ ਤੇ ਇਹ ਸਿੱਧੀ ਸਿੱਧੀ ਇਹ ਸਿੱਧੀ ਲੱਗਣੀ, ਇਹ ਹੋਰ ਬਾਹਰ ਆਈ। ਇਹ ਇਹਦੀ ਇਹਦੀ ਇਦਾਂ ਹੀ ਥੋੜੀ ਜਿਹੀ ਹੋਰ ਟੇਪਰ ਨਾਲਾ ਵੀ ਤੇ ਫਿਰ ਮੈਨੂੰ ਮੈਂ ਤੇ ਦਰਵਾਜ਼ਾ ਬੰਦ ਹੋ ਜੇ, ਮਾੜੀ ਜਿਹੀ ਟੇਪਰ ਹੋਰ ਲਗਾ।
ਉਹ ਫਿਰ ਦਰਵਾਜ਼ਾ ਨਹੀਂ ਖੁੱਲਣਾ ਨਾ।
ਵੇਖਾਂ ਭਲਾ ਇੱਕ ਮਿੰਟ ਕਰਕੇ ਭਲਾ ਹਿਸਾਬ ਦਾ ਮੈਂ
ਜਗ੍ਹਾ
ਦਰਵਾਜ਼ਾ ਅੰਦਰ ਨੂੰ ਖੋਲਣਾ ਬਾਹਰ ਨੂੰ,
ਇੱਕ ਅੰਦਰ ਨੂੰ ਇੱਕ ਬਾਹਰ ਨੂੰ।
ਇਹ ਦੋਵੇਂ ਲੱਗਣੇ ਨੇ।
ਲਾ ਆਹ ਤੇ ਪੈ ਗਿਆ ਪੰਗਾ।
ਬਹੁਤ ਵੱਜ ਨਾ ਜਾਏ ਇੱਧਰ।
ਇੱਧਰ ਵੇਖਾ, ਇੱਧਰ ਭਾਜੀ, ਇੱਧਰ ਵੇਖ,
ਬੜੀ ਜਗ੍ਹਾ ਆਉਂਦੇ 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 ਗਾਂਹ ਬੜੀ ਜਗ੍ਹਾ
ਇੱਧਰ ਵੇਖਾ, ਇੱਧਰ ਸਾਈਡ ਵੇਖੀ ਯਾਰ, ਭਾਈ ਨਾ ਖੈਰ
ਵੱਜ ਜਾਣੀ ਜੇ।
ਆਉਣ ਦੇ, ਹੋਰ ਆਉਣ ਦੇ,
ਬਸ ਬਸ।
ਹੋਰ ਆਉਂਦੇ, ਹੋਰ ਆਉਂਦੇ, ਬਸ ਬਸ ਨਹੀਂ ਬਣਦੀ ਗੱਲ।
ਨਹੀਂ ਬਣੂਗਾ।
ਪੱਖੇ ਵੀ ਲੱਗਾ ਲਾਉਣ ਜਰਮਨ ਭਾ।
ਪੱਖੇ ਦੋ ਇੱਕੋ ਰੰਗ ਹੈ?
ਨਹੀਂ, ਅਲੱਗ ਅਲੱਗ ਰੰਗ ਆ, ਦੋ ਰੰਗ ਆ ਭਾਜੀ।
ਇਹ ਦੋ ਰੰਗ ਹੈ।
ਇੱਕ ਕਲਰ ਆ ਲੈਂਦਾ ਪੱਖੇ ਦਾ, ਆਹ ਇਹਦੇ ਨਾਲ ਦੇ ਭਾਜੀ ਕਿ ਵੱਖਰੇ?
ਇਹਦੇ ਨਾਲ
ਇਹਦੇ ਆ ਵੱਖਰਾ ਨਹੀਂ ਕਲਰ ਯਾਰ।
ਆਹ ਵੇਖੋ,
ਅੱਛਾ, ਦੋ ਕਲਰ ਵਾ ਨਾ।
ਚਾਕਲੇਟ ਦੇ ਨਾਲ ਆ ਨਾ, ਥੱਲੇ ਵਾਲੇ ਕਵਰ ਦੇ ਨਾਲ।
ਆਹ ਰਾਡਾ ਰਾਹ ਰਾਡਾ ਦੇ ਨਾਲ ਹੀ ਇਹ ਵੀ ਰੱਖ ਛੱਡਾਂਗੇ ਕਿਤੇ ਹਨਾ, ਜੇ ਕੱਲ ਨੂੰ ਲਾਉਣੀ ਪਈ ਤਾਂ ਲਾ ਵੀ ਸਕਦੇ ਹਨਾ ਭਾਜੀ।
ਥੋੜੇ ਵਾਲੇ ਤੇ ਲੱਗ ਜੂਗੀ ਫਿਰ।
ਲਓ ਜੇ ਡਾਊਨ ਸੀਲਿੰਗ ਕੱਲ ਨੂੰ ਕਰਨੀ ਆ, ਫਿਰ ਉਸ ਹਿਸਾਬ ਨਾਲ ਥੱਲੇ ਆ ਹੀ ਜਾਣਾ ਕੰਮ।
ਉਹ ਥੋੜੀ ਦੇਰ ਵਿੱਚ ਜੋੜ ਥੋੜੀ ਪਾਣਾ, ਪੂਰੀ ਪੂਰੀ ਰਾਤ ਹੀ ਲਾਵਾਂਗੇ।
ਆਹੋ, ਫਿਰ ਰਾਡ ਲੰਮੀ ਪੈਣੀ,
ਪੱਖੇ ਦਾ ਕਲਰ ਸੋਹਣਾ ਆ ਨਾ ਆਹ ਪੱਖੇ।
ਸ਼ਾਈਨਿੰਗ ਵੀ ਜ਼ਿਆਦਾ ਪਰ ਇਹਦੀ ਥੋੜੀ ਘੱਟ ਵਾ।
ਕਿੰਨੇ ਪਿਆ ਇੱਕ ਪੱਖਾ?
ਨਹੀਂ ਯਾਰ, ਬਣੀ ਗੱਲ। ਉਹ ਲਾ ਕੇ ਵੇ ਦੂਜੀ ਆਡੇ ਵਾਲੀ
ਉਹ ਤਾਂ ਲੱਗ ਜਾਣੀ ਰਸਤੀ ਉਹ ਨਹੀਂ, ਮੈਂ ਨਹੀਂ ਲਾਉਣੀ, ਆਓ ਤੁਸੀਂ ਆਪੇ ਲੈ ਜਾਓ।
ਵੇਖ ਤੇ ਸਹੀ, ਵੇਖ ਤੇ ਸਹੀ, ਉਹ ਲਾ ਕੇ
ਮੈਂ ਨਹੀਂ ਲਾਉਣੀ ਉਹ, ਮੇਰੇ ਕੋਲ ਰਿਸਕ ਲਿਆ ਜਾਏ।
ਉਹ ਲਾ ਲਾ ਕੇ ਤੇ ਵੇਖ।
ਸਿੱਧੀ ਕਰਕੇ ਵੀ ਯਾਰ ਲਾਈ ਨਹੀਂ ਗੱਲ ਬਣਦੀ ਭਾਜੀ, ਬਹਿਰੇ ਬਾਹਰ ਕਰਕੇ ਨਾ ਗੱਲ ਬਣੂਗੀ
ਉਹ ਬਹਿ ਗੇਟ ਬਾਹਰ ਕਰਾਉਣਾ ਪੈਣਾ ਫਿਰ, ਗੇਟ ਬਾਹਰ ਹੋਊਗਾ ਥੋੜਾ।
ਹਨਾ। ਨਹੀਂ, ਬਹਿਰੇ ਜਿਹੜੇ ਉਹਦੇ ਅੰਦਰ ਹੀ ਰਹਿਣ, ਵੈਲਡਿੰਗ ਕਰਕੇ ਬਾਹਰ ਹੋ ਜਾਣ ਬਹਿਰੇ।
ਪਿੱਲਰ ਤੋਂ ਬਾਹਰ ਗੇਟ ਬਾਹਰ ਕਰਨਾ ਪੈਣਾ ਫਿਰ।
ਨਹੀਂ ਨਹੀਂ ਨਹੀਂ, ਬਾਹਰ ਨਹੀਂ ਕਰਦਾ ਉਹ, ਬਹਿਰੇ ਨਹੀਂ ਬਾਹਰ ਕਰਨੇ।
ਫਿਰ ਉਹਨੇ ਨਾਲ ਫਰਕ ਥੋੜੀ ਪੈਣਾ ਜਿੰਨੇ ਤੂੰ ਕਹਿਣ ਡਿਆ।
ਨਹੀਂ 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 ਨਹੀਂ, ਉਹ ਫਿਰ ਕੰਮ ਗਲਤ ਹੋ ਜਾਣਾ ਯਾਰ। ਉਹ ਤੇ ਜਿਹੜਾ ਮਰਜ਼ੀ ਵੱਢ।
ਇਧਰ ਨਾਲ ਹੀ ਲੱਗੀ ਹੈ ਗੱਡੀ, ਵੇਖੋ ਬਿਲਕੁਲ ਨਾਲ।
ਚਲੋ ਠੀਕ ਹੈ, ਮੈਂ ਚੱਲਿਆ ਜੇ।
ਚੱਲ ਠੀਕ ਆ,
ਸਤਿ ਸ਼੍ਰੀ ਅਕਾਲ ਜੀ।
ਚੱਲ ਆਉਂਦੇ ਸ਼ਾਮੀ ਫਿਰ ਜੇ ਲੱਗਾ ਟਾਈਮ ਤੇ ਮਾਰੂੰਗਾ ਗੇੜਾ। ਲੈ ਉਹਦੀ ਗੱਡੀ ਨਹੀਂ ਉਹ ਲੱਗੀ, ਵਾਹ ਨਾ ਉਹ ਕੰਮ ਰਿਜੈਕਟ ਹੋ ਗਿਆ।
ਆਪੇ ਬਾਹਰ ਲਾ ਲਿਆ ਕਰੂ ਜਦੋਂ ਆਇਆ ਕਰੂ।
ਲੈ ਵੀ ਟਿਊਬਾਂ ਲਾਤੀਆਂ ਜਰਮਨ ਵੀਰ ਨੇ ਸਾਰੀਆਂ, ਪੱਖੇ ਵੀ ਇੱਕ ਦੋ ਫਿੱਟ ਕਰਤੇ ਆ ਉੱਧਰ। ਕਿਵੇਂ ਠੀਕ ਆ?
ਬਹੁਤ ਵਧੀਆ।
ਇੱਧਰ ਨਹੀਂ
ਨਹੀਂ ਠੀਕ, ਇੱਥੇ ਹੀ ਲੱਗਣੀ ਆ। ਨਾ ਪੱਖਾ ਲੈਂਦਾ ਇੱਥੇ ਲਾਉਣਾ ਤੇ ਇੱਕ ਪੱਖਾ ਉੱਧਰ ਲਾਤਾ। ਫਿਲਹਾਲ ਦੋ ਹੀ ਪੱਖੇ ਲਿਆਂਦੇ ਸੀ ਨਵੇਂ, ਬਾਕੀ ਚਲੋ ਇੱਧਰ ਟਿਊਬ ਲਾਤੀ, ਇੱਧਰ ਲਾਤੀ, ਉਹ ਲਾਤੀ, ਦੋ ਟਿਊਬਾਂ ਲਾਤੀਆਂ। ਤੇ ਰਸੋਈ 'ਚ ਇੱਕ ਆਹ ਬਲਬ ਲਾਤਾ, ਇੱਧਰ ਵੀ ਲਾ ਦਾਂਗੇ ਇੱਕ ਟਿਊਬ ਇੱਕ ਅੱਧੀ ਹੋਰ। ਤੇ ਜੇ ਆ ਪਲਾਈਵੁੱਡ ਦਾ ਕੰਮ ਹੈ ਹੋਣਾ ਹਜੇ, ਬਾਕੀ ਇਹ ਪੇਂਟਿੰਗ ਰਹਿ ਗਏ ਇੱਥੇ ਯਾਰ। ਆਹ ਚੀਜ਼ਾਂ ਦੋ ਸਟੈਂਡਰਡ ਕੰਪਨੀ ਦੇ ਪੱਖੇ ਲੈਂਦੇ ਵਾਹ, ਉੱਥੇ ਰਹਿ ਗਏ ਕੱਪ ਦੇ ਰਾੜ ਲੰਮੀ ਪਾਉਣੀ ਸੀ।
ਲਿਆਓ ਰਾਤ ਕਿਹੜੀ
ਨੀਲੀ ਲਾਈਟ ਨਿਕਲਦੀ ਇੱਥੇ, ਘਰੇ ਲਾ ਲਈਏ ਇੱਥੇ।
ਦਿਖਾ ਦਿਖਾ ਤੇ ਸਹੀ, ਹੁਣ ਚੈੱਕ ਕਰਕੇ ਦੇਖਦੇ ਹਾਂ। ਉਧਰ ਲਾਉਣਾ, ਚੈੱਕ ਕਰਦਾ ਹੁਣੇ, ਚੈੱਕ ਕਰਦਾ ਨੀਲੀ ਆ ਕਿ ਪੀਲੀ ਆ। ਆ ਲੈ, ਹੁਣ ਜਗੀ ਵਧੀਆ।
ਹੂੰ
ਨੀਲੀ ਮਾਰਦੀ ਆ, ਚਿੱਟੀ ਵੀ ਮਾਰਦੀ ਆ, ਦੋ ਲਾਈਟਾਂ ਲੱਗ ਜਾਂਦੀਆਂ।
ਉਹ ਕਿੱਥੇ ਲਾਉਣੀ?
ਜਾਂ ਇੱਥੇ ਲਾਵਾਂਗਾ ਉੱਪਰ।
ਕੂੜਾ ਚੁਗਣ ਵਾਲਾ ਭਾਈ ਆਇਆ। ਚੁਗੋ ਚੁਗੋ, ਕਰੋ ਸਫਾਈ।
ਕਰਨਾ ਪੈਣਾ ਜਦੋਂ ਪੈਸੇ ਲੱਗਦੇ ਹੋਣ ਨਾ।
ਹੂੰ, ਸਹੀ ਗੱਲ, ਬਿਲਕੁਲ ਗੱਲ ਸਹੀ। ਹਾਂ ਤੇ ਮਜ਼ਾਕ
ਬਈ ਢਾਈ ਦੀ ਤਾਰ ਮੁੱਕ ਗਈ ਭਲਾ? ਹੈਗੀ ਢਾਈ ਦੀ ਤਾਰ। ਹਾਂ, ਆ ਡੱਬੇ ਡੁੱਬੇ ਮੈਂ ਚੁਗਣ ਡਿਆ, ਮੈਂ ਕਿਹਾ ਇਹਨਾਂ ਨੂੰ।
ਆ ਗੱਤੇ ਗੁੱਤੇ ਹਨਾ। ਇੱਧਰ ਲਾਈਟ ਲਾਤੀ। ਅੱਧੀ ਉਹਦਾ ਫੋਨ ਆਇਆ ਦੀਪ ਦਾ, ਆਂਦਾ ਸਮੋਸੇ ਮੰਗਾਏ ਤੇ ਜਲਦੀ ਆ ਜਾਓ, ਠੰਡੇ ਹੋਏ ਨੇ।
ਹਾਂ, ਉਹਦੇ ਇੱਥੇ ਲੈ ਆ।
ਜਾਣਾ ਪੈਣਾ ਹੁਣ। ਨਾਲੇ ਮੈਂ ਕਿਹਾ ਮੈਂ ਕਿਹਾ ਰੋਟੀ ਵੀ ਬਣਾਉ, ਮੈਂ ਨਾਲ ਹੀ ਕਹਿਤਾ, ਮੈਂ ਕਿਹਾ ਸਮੋਸਿਆਂ ਨਾਲ ਨਹੀਂ ਸਰਨਾ, ਰੋਟੀ ਬਣਾਓ ਬਣਾਓ ਆ ਕੇ।
ਕੀ ਹਾਲ ਆ ਹਰਗੁਣ? ਠੀਕ ਹੋ ਹਰਗੁਣ?
ਜਾਣਾ ਸੀਸੀ ਲਿਆ ਕੇ ਨਾ ਮੈਨੂੰ ਫੜਾ ਹਰਗੁਣ।
ਆ ਜਿਹੜੀ ਭੂਆ ਮੰਗਣ ਦੀ।
ਦੋ ਜਾਓ ਲੈ ਕੇ ਆਓ, ਦਾਈ ਲੈ ਕੇ ਆਓ, ਦਾਈ ਲੈ ਲੈ ਕੇ ਆਓ। ਦਾਦੂ ਨੂੰ ਦੇ ਆਓ, ਦੱਦਾ ਨੂੰ, ਦੱਦਾ ਨੂੰ,
ਇਹ ਇਹਨੂੰ ਨਾ ਕੱਲ ਕਿਹਾ ਐਨਕਾਂ ਲੈ ਕੇ ਆ, ਸ਼ੀਸ਼ੇ ਲਾਗੇ ਐਨਕਾਂ ਪਈਆਂ।
ਅੱਛਾ।
ਦੱਦਾ ਨੂੰ, ਦੱਦਾ ਨੂੰ ਦੇ ਆਓ।
ਇਹਨੂੰ ਉਸੇ ਵੇਲੇ ਐਨਕਾਂ ਫੜਾਈਆਂ, ਫੇਰ ਕਿਹਾ ਵੀ ਚੱਲ ਆ ਸ਼ੀਸ਼ੀ ਸ਼ੀਸ਼ੀ।
ਲਓ ਜੀ, ਬੜੀ ਭਾਰੀ ਹੈ, ਬੜੀ ਭਾਰੀ ਹੈ। Thank you.
ਆ ਜਾਓ।
Thank you.
ਚਲੋ ਇਸੇ ਮਨਿਆਰੇ ਲੱਗੀ ਰਹਿੰਦੀ ਨੇ।
ਜਾਂ ਮੰਮੀ ਨੂੰ ਕਹ ਚਾਹ ਲੈ ਕੇ ਆ।
ਮੰਮਾ ਨੂੰ ਕਹੋ ਚਾਹ ਲੈ ਕੇ ਆ।
ਚਾਹ ਲੈ ਕੇ ਆ।
ਹੁਣ
ਹਾਂ, ਚਾਹ ਮੰਮਾ ਨੂੰ, ਮੰਮਾ ਨੂੰ।
ਆਹ ਚਾਹ। ਮੰਮਾ ਨੂੰ ਕਹਿ ਕੇ ਆ। ਮੰਮਾ ਨੂੰ ਕਹਿ ਕੇ ਆ ਕਿ ਚਾਹ ਲੈ ਕੇ ਆਓ।
ਜਾ ਕਹਿ ਕੇ ਜਾ।
ਚਾਹ ਲੈ ਕੇ ਆਓ, ਮੰਮਾ ਨੂੰ ਕਹੋ।
ਹੁਣ ਤੇ ਤੁਰੀ ਫਿਰਦੀ ਹੋਇਆ ਆਪਣੇ ਨਾਲ ਕਹਿਣ ਡਈ ਵੇ, ਕਿਹਾ ਨਹੀਂ ਜਾਣ ਡਿਆ।
ਕਹਿੰਦੀ ਚਾਹ ਲਿਆ ਕਹਿ।
ਸਿਆਣੀ ਹੋ ਗਈ ਨਾ ਹੁਣ। ਲਓ ਜੀ, ਪਹੁੰਚ ਗਏ ਅਸੀਂ ਘਰ। ਟਾਈਮ ਹੋ ਗਿਆ ਪੌਣੇ ਨੌ ਦਾ। ਪਹਿਲਾਂ ਘਰੇ ਚਲ ਗਏ ਸੀ ਉੱਥੇ ਤੇ ਉੱਥੋਂ ਹੋ ਕੇ ਤੇ ਹੁਣ ਘਰੇ ਪਹੁੰਚੇ ਆਪਣੇ। ਗੱਡੀ ਲਾਤੀ ਆ ਘਰੇ। ਚਲੋ ਮਿਲਦੇ ਆ ਫਿਰ ਗੱਡੀ 'ਚ। ਜੀ ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਨੈਕਸਟ ਵਲੌਗ 'ਚ। ਤੇ ਕੰਮ ਕਾਰ ਆਪਣੇ ਕਰਦੇ ਰਿਹਾ ਕਰੋ, ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਆਪਣੇ ਕੰਮ ਵਿੱਚ ਹੀ ਟਾਰਗੇਟ ਰੱਖੋ ਤੇ ਜ਼ਿੰਦਗੀ ਫੇਰ ਹੀ ਅੱਗੇ ਚੱਲਦੀ ਹੈ। ਚਲੋ ਮਿਲਦੇ ਆ ਫਿਰ morning time. Bye bye, good night, ਰੱਬ ਰਾਖਾ।